ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਜੋ ਮੇਰੇ ਅੱਖਾਂ ਦੇ ਸਾਹਮਣੇ ਵਰਤੀ। ਮੁਹੰਮਦ ਸਦੀਕ ਸਾਹਿਬ ਬਹੁਤ ਵੱਡੇ ਕਲਾਕਾਰ ਨੇ, ਜਿਨ੍ਹਾਂ ਨੇ ਮੇਰੇ ਖਿਆਲ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੇ ਵਿਆਹਾਂ 'ਚ ਆਪਣੇ ਕਲਾ ਦਾ ਜਿਹੜਾ ਪਰਫਾਰਮ ਕੀਤਾ, ਅੱਜ ਵੀ ਕਰ ਰਹੇ ਨੇ। ਕਾਂਗਰਸ ਦੇ ਐਮਪੀ ਰਹੇ ਫਰੀਦਕੋਟ ਤੋਂ। ਮੈਂ ਕਿਤੇ 19 ਚ ਮੈਂ ਇਕੱਲਾ ਹੀ ਜਿੱਤਿਆ ਹੋਇਆ ਸੀ। ਮੈਂ ਕੁਝ ਬੋਲਣਾ ਸੀ, ਮੈਂ ਮਾਰਸ਼ਲ ਕੋਲ ਚਲਾ ਗਿਆ। ਮੈਂ ਮਾਰਸ਼ਲ ਨੂੰ ਕਿਹਾ, ਜੀ ਮੈਂ ਇਸ ਮੁੱਦੇ ਤੇ ਬੋਲਣਾ ਹੈ। ਉਹ ਮੈਨੂੰ ਕਹਿੰਦਾ ਵੀ 10 ਬੁਲਾਰੇ ਹੋਰ ਪਏ ਨੇ, 4:15 ਵਜੇ ਆ ਜੀਂ। ਮੈਂ ਕਿਹਾ ਜੀ ਠੀਕ ਹੈ। ਤੇ ਮੈਂ ਲੰਘਣ ਲੱਗਿਆ, ਮੈਨੂੰ ਸਦੀਕ ਸਾਹਿਬ ਕਹਿੰਦੇ, ਭਗਵੰਤ, ਇਸ ਮੁੱਦੇ ਤੇ ਮੈਂ ਵੀ ਬੋਲਣਾ ਬੇਟਾ, ਮੈਂ ਵੀ ਫਿਰ ਇਹਨੂੰ ਦੇ ਕੇ ਆਵਾਂ ਲਿਖ ਕੇ? ਮੈਂ ਕਿਹਾ ਨਹੀਂ ਜੀ, ਮੈਂ ਤਾਂ ਇਕੱਲਾ ਹੀ ਆ ਨਾ, ਮੈਨੂੰ ਤਾਂ ਫਿਰ ਇਸੇ ਨੂੰ ਦੇਣਾ ਪੈਂਦਾ ਹੈ। ਤੁਹਾਡੀ ਬਣ ਗਈ ਲਿਸਟ, ਤੁਹਾਡਾ ਹੈਗਾ ਚੀਫ ਵਿਪ, ਉਹਦਾ ਨਾਮ ਹੈ ਅਧੀਰ ਰੰਜਨ ਚੌਧਰੀ, ਉਹਦੇ ਕੋਲ ਜਾਓ, ਆਪਣਾ ਨਾਮ ਲਿਖਾਓ ਕਿ ਮੈਂ ਬੋਲਣਾ ਹੈ। ਉਹ ਬੁਲਾਰਿਆਂ ਦੀ ਲਿਸਟ ਵਿੱਚ ਤੁਹਾਡਾ ਨਾਮ ਪਾ ਦੂਗਾ ਤੇ ਤੁਸੀਂ ਬੋਲੋਗੇ। ਕਹਿੰਦੇ ਠੀਕ ਹੈ। 4:15 ਵਜੇ ਮੈਂ ਆਇਆ ਬੋਲਣ, ਸਦੀਕ ਸਾਹਿਬ ਬੈਠੇ। ਮੈਂ ਕਿਹਾ ਬੋਲ ਰਹੇ ਹੋ ਸਰ? ਪੰਜਾਬੀ ਲੋਕ ਗਾਇਕੀ ਦੀ ਬਹੁਤ ਵੱਡੀ ਸ਼ਖਸੀਅਤ ਹੈ ਮੁਹੰਮਦ ਸਦੀਕ। ਮੈਨੂੰ ਕਹਿੰਦੇ ਨਹੀਂ, ਮੈਂ ਬੋਲ ਨਹੀਂ ਰਿਹਾ ਭਗਵੰਤ, ਪਰ ਮੈਂ ਅੱਜ ਉਦਾਸ ਬਹੁਤ ਹਾਂ। ਮੈਂ ਕੀ ਗੱਲ ਹੋਈ? ਕਹਿੰਦੇ ਮੈਂ ਅਧੀਰ ਰੰਜਨ ਚੌਧਰੀ ਕੋਲ ਗਿਆ ਸੀ ਵੀ ਮੈਂ ਬੋਲਣਾ ਹੈ। ਕਹਿੰਦੇ ਉਹ ਮੈਨੂੰ ਕਹਿੰਦੇ ਤੇਰਾ ਨਾਂ ਕੀ ਹੈ? ਕਹਿੰਦਾ 1968 ਤੋਂ ਬਾਅਦ ਮੈਨੂੰ ਕਿਸੇ ਨੇ ਪੁੱਛਿਆ ਵੀ ਤੇਰਾ ਨਾਂ ਕੀ ਹੈ, ਮੈਂ ਇਕੱਲਾ ਨਾਂ ਹੀ ਕਮਾਇਆ ਸੀ, ਉਹ ਵੀ ਪੁੱਤ ਗਿਆ ਇੱਥੋਂ। ਉੱਥੇ ਕੌਣ ਪੁੱਛਦਾ ਪ੍ਰਗਟ ਭਾਜੀ? ਹੈਂ? ਇਹ ਤੁਸੀਂ ਹੈਗੇ ਹੋ ਕੈਪਟਨ ਹੋ ਨੈਸ਼ਨਲ ਲੈਵਲ ਦੇ, ਹੈਂ? ਤੁਹਾਨੂੰ ਜਾਣਦੇ ਨੇ, ਨਹੀਂ ਤਾਂ ਉੱਥੇ ਤਾਂ ਪੁੱਛ ਲੈਂਦੇ ਨੇ ਕਿਆ ਕੰਮ ਕਰਤੇ ਹੋ, ਕਿਆ ਕੰਮ ਕਰਤੇ ਹੋ, ਬਸ। ਉੱਥੇ ਕਿਸੇ ਨੂੰ ਨਹੀਂ ਪੁੱਛਦਾ ਕੋਈ, ਉਹ ਵੱਡਾ ਖੂਹ ਹੈ ਉੱਥੇ ਤਾਂ। ਬਸ ਕਹਿੰਦੇ ਉਹ ਕਾਂਗਰਸ ਦੇ ਖੂਹ 'ਚ ਤਾਰੀਆਂ ਲਾ ਲਓ, ਉਹਦੀ ਡੂੰਘਾਈ ਮਾਪਣ ਦੀ ਕੋਸ਼ਿਸ਼ ਨਾ ਕਰੋ, ਨਹੀਂ ਲਾਸ਼ਾਂ ਨਹੀਂ ਇੱਥੇ ਆਉਂਦੀਆਂ ਉੱਥੋਂ। ਪਿਛਲੇ ਦਿਨ ਕੀ ਹੋਇਆ, ਅੰਦਰਲੀ ਰਿਪੋਰਟ ਹੈ, ਭੂਪੇਸ਼ ਬਘੇਲ ਜੀ ਇਹਨਾਂ ਦੇ ਲਾਏ ਨੇ ਤੁਹਾਡੇ ਪ੍ਰਭਾਰੀ ਪੰਜਾਬ ਦੇ। ਚਲੋ ਅਸੀਂ ਤਾਂ ਕੁਛ ਨਹੀਂ ਕਹਿੰਦੇ, ਤੁਸੀਂ ਕਹਿਣ ਲੱਗੇ ਨੇ ਦਿੱਲੀ ਵਾਲੇ ਆ ਗਏ, ਦਿੱਲੀ ਵਾਲੇ, ਤੁਹਾਡੇ ਕੋਲ ਛੱਤੀਸਗੜ੍ਹ ਵਾਲੇ ਆ ਗਏ, ਉਹਦੇ ਕੋਲ ਰਾਜਸਥਾਨ ਵਾਲੇ ਸੀ। ਉਹਨਾਂ ਨੇ ਕਿਤੇ ਮੀਟਿੰਗ ਬੁਲਾਈ ਦਿੱਲੀ ਸਾਰੇ ਕਾਂਗਰਸ ਦੇ ਐਮਐਲਏ ਦੀ, ਕਿਉਂਕਿ ਮੈਂ ਸਰਕਾਰ 'ਚ ਆ, ਮੇਰੇ ਕੋਲ ਇੰਟੈਲੀਜੈਂਸ ਦੀਆਂ ਖਬਰਾਂ ਆਉਂਦੀਆਂ, ਮੈਂ ਦੱਸ ਦੇਣਾ ਚਾਹੁੰਦਾ। ਪਹਿਲੀ ਗੱਲ ਤਾਂ ਭੂਪੇਸ਼ ਬਘੇਲ ਜੀ ਨੇ ਪ੍ਰਗਟ ਸਿੰਘ ਨੂੰ ਪੁੱਛਿਆ, ਆਪ ਕੈਪਟਨ ਵੀ ਰਹੇ ਹੋ ਹਾਕੀ ਟੀਮ ਕੇ। ਪਹਿਲੀ ਗੱਲ ਤਾਂ ਆਹ ਗੱਲ ਗਲਤ ਹੈ, ਪ੍ਰਗਟ ਸਿੰਘ ਨੂੰ ਪੁੱਛਣਾ ਪਊਗਾ ਕਿ ਤੂੰ ਕੈਪਟਨ ਰਿਹਾ, ਇਹਦਾ ਮਤਲਬ ਉਹਨੇ ਹਾਕੀ ਦੇਖੀ ਨਹੀਂ ਕਦੇ, ਉਹਨੂੰ ਇਹ ਨਹੀਂ ਪਤਾ ਕਿ 2 ਓਲੰਪਿਕ ਹੈਡ ਕੀਤੀਆਂ ਨੇ।
ਨਹੀਂ ਬੋਲੇ ਬਾਅਦ ਚ
ਬੋਲ ਲੈਣ ਦਿਓ ਸੀਐਮ ਸਾਹਿਬ,
ਬੋਲਿਓ, ਬਾਅਦ ਚ ਬੋਲਿਓ।
ਬੋਲ ਲੈਣ ਦਿਓ ਸੀਐਮ ਸਾਹਿਬ। ਸੀਐਮ ਸਾਹਿਬ।
ਮੈਂ ਕਾਂਗਰਸ ਨੂੰ ਜਾਣਦਾ ਜੀ, ਉਹ ਤੁਹਾਨੂੰ ਕੱਲ ਨੂੰ ਪੁੱਛ ਲੈਣਗੇ, ਉਹਨਾਂ ਨੂੰ ਪਤਾ ਹੀ ਨਹੀਂ ਤੁਸੀਂ ਕੌਣ ਹੋ। ਉੱਥੇ ਉਸ ਖੂਹ ਚੋਂ ਲਾਸ਼ਾਂ ਨਹੀਂ ਹੁੰਦੀਆਂ ਸਰ, ਉਹ ਤਾਂ ਬਸ ਉਹ ਐਡਾ ਖੂਹ ਹੈ ਜੋ ਉੱਥੇ ਕੌਣ ਪੁੱਛਦਾ ਹੈ ਵੀ ਕੌਣ ਕੀ ਹੈ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਣਾ। ਖੈਰ ਇਹ ਤੋਂ ਬਾਅਦ ਮੈਨੂੰ ਜੋ ਪਤਾ ਲੱਗਿਆ, ਐਲਓਪੀ ਸਾਹਿਬ ਨੇ ਨਾਲ ਹੀ ਕਹਿਤਾ, ਹਾਂ ਜੀ ਉਹ ਦੋਨੇ ਓਲੰਪਿਕ ਆਪਾਂ ਹਾਰ ਗਏ ਸੀ। ਤਾਂ ਜਨਾਬ ਨੂੰ ਗੁੱਸਾ ਚੜ ਗਿਆ, ਇਹ ਕਹਿੰਦੇ ਜੀ ਮੈਂ ਕਪਤਾਨੀ ਕੀਤੀ ਹੈ, ਮੈਂ ਸਮਗਲਿੰਗ ਨਹੀਂ ਕੀਤੀ। ਆਹ ਤਾਂ ਹਾਲਾਤ ਹੋਏ ਪਏ ਨੇ ਜੀ। ਇਹ ਪਹਿਲੀ ਗੱਲ ਤਾਂ ਪੁੱਛਣ ਦੀ ਕੀ ਲੋੜ, ਕੋਈ ਕਪਤਾਨ ਹਾਰਨ ਜਾਂਦਾ ਜੀ? ਕੋਈ ਵੀ ਕਪਤਾਨ ਹਾਰਨ ਜਾਂਦਾ ਵੀ ਮੈਂ ਹਰਾ ਕੇ ਆਉਂਗਾ ਟੀਮ ਨੂੰ? 11 ਮੈਂਬਰਾਂ ਦੀ ਟੀਮ ਹੈ, Team hockey is a team work. ਚਲੋ ਕ੍ਰਿਕਟ ਤਾਂ ਫਿਰ ਵੀ ਇੰਡੀਵਿਜੂਅਲ ਸਕੋਰ ਕਿਤੇ ਨਾ ਕਿਤੇ ਲੈ ਜਾਂਦਾ, ਹਾਕੀ ਤਾਂ ਪਾਸ ਦੀ ਗੇਮ ਹੈ, ਮੈਨੂੰ ਪਾਸ ਮਿਲ ਗਿਆ ਗੋਲ ਹੋ ਜਾਊਗਾ, ਨਹੀਂ ਮਿਲਿਆ ਗੋਲ ਨਹੀਂ ਹੋਊਗਾ। ਸੋ ਬੋਲੀ ਜਾਂਦੇ ਆ ਸੰਤ ਸੀਚੇਵਾਲ ਬਾਰੇ, ਦੱਸੋ ਕੀ। ਅੱਛਾ ਹੋਰ ਦੇਖੋ, ਹਰਿਆਣੇ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਉੱਥੇ ਵਿਜ਼ਿਟ ਕੀਤਾ ਸੀਚੇਵਾਲ। ਬਿਹਾਰ ਦੇ ਮੁੱਖ ਮੰਤਰੀ ਨਿਤੀਸ਼ ਕੁਮਾਰ ਉਚੇਚੇ ਤੌਰ ਤੇ ਆਏ, ਠੀਕ ਹੈ ਜੀ। ਮੱਧ ਪ੍ਰਦੇਸ਼ ਨੇ ਆਪਣੇ ਉੱਥੇ ਸੀਚੇਵਾਲ ਮਾਡਲ ਲਾਗੂ ਕੀਤਾ। ਐਨਜੀਟੀ ਦੇ ਚੇਅਰਮੈਨ ਨੇ ਉਹਨਾਂ ਦੇ ਫੈਸਲਿਆਂ ਦਾ ਮਤਲਬ ਸੀਚੇਵਾਲ ਮਾਡਲ ਦਾ ਜ਼ਿਕਰ ਕਰਦੇ ਰਹੇ ਨੇ। ਹੈ ਜੀ, ਐਨਜੀਟੀ ਦੇ ਮੌਜੂਦਾ ਮੈਂਬਰ ਜਸਟਿਸ ਨੇ 22 ਮਾਰਚ ਨੂੰ ਵਿਸ਼ਵ ਜਲ ਦਿਵਸ ਦੇ ਮੌਕੇ ਤੇ ਦੱਸਿਆ ਕਿ ਸੀਚੇ ਮਾਡਲ ਨੂੰ ਦੇਸ਼ ਭਰ ਚ ਲਾਗੂ ਕਰਨਾ ਚਾਹੀਦਾ। ਆਹ ਕਿਹੜਾ ਬੰਦਾ ਆ ਗਿਆ, Who is Seechewal? ਅਸਲ ਚ ਇਹਨਾਂ ਨੂੰ ਆਪਦੇ ਤੋਂ ਬਿਨਾਂ ਹੋਰ ਕੋਈ ਦਿਖਦਾ ਹੀ ਨਹੀਂ, ਆਪਦੇ ਤੋਂ ਬਿਨਾਂ ਹੋਰ ਕੋਈ ਦਿਖਦਾ ਹੀ ਨਹੀਂ। ਗੱਡੀਆਂ ਐਡੇ ਐਡੀਆਂ ਲੈ ਰੱਖੇ ਨੇ, ਉਹ ਚ ਵੀ ਆਪ ਹੀ ਚਾਰੇ ਪਾਸੇ ਸ਼ੀਸ਼ੇ ਲੱਗੇ ਨੇ, ਆਪ ਹੀ ਦਿਖੀ ਜਾਂਦੇ ਰਹਿੰਦੇ, ਇੱਧਰ ਦੇਖੋ ਇੱਧਰ ਦੇਖੋ, ਆਪ ਹੀ ਨੇ ਬਸ, ਕਦੇ ਪਬਲਿਕ ਵੱਲ ਤਾਂ ਗਏ ਹੀ ਨਹੀਂ। ਹੈਨਰੀ ਸਾਹਿਬ ਨੇ ਕਿਹਾ ਕਿ ਇਹਦੇ ਚ ਸ਼ੇਅਰ ਸੀ ਬਜਟ ਚ। ਉਹ ਜਨਾਬ ਜੀ ਸਾਡਾ ਤਾਂ ਬਿਨਾਂ ਸ਼ੇਅਰ ਵਾਲਾ ਬਜਟ ਸੀ। ਤੁਸੀਂ ਕਿਹਾ ਉਹਦੇ ਚ ਉਹ ਸੀ। ਨਹੀਂ ਨਹੀਂ, ਤੁਸੀਂ ਹੁਣੀ ਬੋਲੇ ਸੀ ਇਹ, ਤੁਸੀਂ ਕੀ ਕਿਹਾ ਫਿਰ ਦੱਸੋ? ਤੁਸੀਂ ਕਿਹਾ
ਹੈਨਰੀ ਹੈਨਰੀ।
ਹਾਂ, ਨਹੀਂ,
ਕੀ ਕਿਹਾ ਸੀਗਾ ਕਿ ਕੀ ਇਹ ਚ
ਮੈਂ ਤਾਂ ਸਿਰਫ ਜਨਾਬ ਸੁਖਾਨੰਦ ਜੀ ਨੇ ਜਿਹੜਾ ਉਦੋਂ ਇਹ ਕਿਹਾ ਕਿ ਇਹ ਸਿਰਫ ਇਹਦੇ ਵਿੱਚ ਸ਼ੇਰੋ ਸ਼ਾਇਰੀ ਤਾਂ
ਇੱਕ ਸ਼ੇਅਰ ਗਿਣਾ ਦਿਓ, ਮੈਂ ਤੁਹਾਨੂੰ ਸਾਰਾ ਬਜਟ ਦੇ ਦੇਣਾ।
ਜਨਾਬ ਚੀਮਾ ਜੀ ਨੇ ਕਿਹਾ ਸੀ।
ਤੁਸੀਂ ਪਹਿਲਾਂ ਵਾਲੇ ਦਾ ਦੇਖ ਲਓ ਨਾ, ਜਿਹੜੇ 9 ਸਾਲ ਤੁਹਾਡਾ ਪੜ ਗਿਆ।
ਨਹੀਂ, ਮੈਂ ਚੀਮਾ ਜੀ ਨੇ ਕਿਹਾ ਜਨਾਬ, ਮੈਂ ਨਹੀਂ ਕਿਹਾ।
ਚੇਅਰ
ਗੁਰਦਸ਼ੇ ਮਹਿਫਲੇ ਖਰੂਸੇ ਬਾਫੂਰ, ਮਹਿਫਲੇ ਗੁਰਬਤੇ ਕਾਫੂਰ, ਉਹ ਕਿੱਧਰ ਗਿਆ?
ਮੈਂ ਤਾਂ ਸਿਰਫ ਸਲੋਗਨ, ਨਾ ਨਾ ਸਰ, ਮੈਂ ਸਲੋਗਨ ਦੀ ਗੱਲ ਸਲੋ ਮੁੱਖ ਮੰਤਰੀ ਸਾਹਿਬ।
ਸੀਐਮ ਸਾਹਿਬ ਬੈਠੋ ਜੀ।
ਉਹ ਕਿੱਧਰ ਗਿਆ ਸ਼ੇਰ? ਉਹਦੇ ਸ਼ੇਰਾਂ ਚੋਂ ਬਜਟ ਲੱਭਣਾ ਪੈਂਦਾ ਸੀ।
ਉਹ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਸੀ ਉਹਦੀ। ਮੈਂ ਵੀ ਉਹਨੂੰ ਕਹਿੰਦਾ ਸੀ, ਮੈਂ ਪੰਜਾਬੀ ਦੇ ਦੇ ਦਿੰਦਾ ਜੇ ਇੰਨੀ ਬੋਲਣੇ ਨੇ, ਘੱਟੋ ਘੱਟ ਇਹ ਤਾਂ ਨਾ ਬੋਲ ਕਿ ਜੇ ਸਮਝ ਹੀ ਨਾ ਆਵੇ। ਕਿ ਮੈਂ ਖੁਦ ਮੈਂ ਉਹਨਾਂ ਮੇਰੇ ਪ੍ਰਧਾਨ ਰਹੇ ਪਾਰਟੀ ਦੇ ਹੈ। ਸਲੋਗਨ ਵੀ ਕੋਈ ਨਹੀਂ ਹੈਗਾ, ਬਦਲਦਾ ਪੰਜਾਬ ਹੈ, ਬਸਦਾ ਪੰਜਾਬ ਹੈ, ਹੱਸਦਾ ਪੰਜਾਬ ਹੈ, ਤਾਂ ਸਲੋਗਨ ਆਪਣੇ ਹੀ ਨੇ ਯਾਰ। ਹਾਂ, ਠੀਕ ਹੈ ਨਾ। ਸੋ ਜਿਹੜੇ ਉਦੋਂ ਪਹਿਲਾਂ ਪੜ੍ਹੇ ਗਏ ਨੇ ਨਾ, ਉਹ ਤਾਂ 5 ਕਰੋੜ ਰੁਪਈਆ ਜਿਹੜਾ ਐਮਐਲਏ ਲੈਡ ਵਾਂਗੂ ਹੀ ਹੋਊਗਾ। ਐਮਐਲਏ ਦੇ ਕਹਿਣ ਤੇ ਉਹ ਤੁਸੀਂ ਕਿਤੇ ਸੜਕ ਬਣਾਉਣੀ ਹੈ, ਤੁਸੀਂ ਕਿਤੇ ਟੂਰਨਾਮੈਂਟ ਤੇ ਗਏ, ਹੁਣ ਤੱਕ ਕਿਤੇ ਜਾਓਗੇ ਜੀ ਅਖਤਿਆਰੀ ਫੰਡ ਨਹੀਂ ਹੈਗਾ ਜੀ, ਕੀ ਕਰੀਏ ਜੀ, ਗਵਰਨਮੈਂਟ ਦੂਜੀ ਹੈ ਜੀ, ਐਂ ਕਹਿਣਾ ਪੈਂਦਾ। 20 ਤਾਂ ਹੈਗੇ ਹੋ ਤੁਸੀਂ, ਹਨਾ, 97 98 ਤਾਂ ਸਾਡੇ ਕੋਲ ਨੇ ਹੁਣ। ਸੋ 20 ਨੂੰ ਕਿਉਂ ਛੱਡੀਏ, ਤੁਸੀਂ ਵੀ ਆਪਣੇ ਹੀ ਹੋ, ਹਨਾ। ਸੋ ਜਿੱਥੇ ਮਰਜ਼ੀ ਵਰਤ ਲਿਓ, ਡਿਪਟੀ ਕਮਿਸ਼ਨਰਸ ਨੂੰ ਆਰਡਰ ਹੋਣਗੇ, ਐਮਐਲਏ ਦੀ ਰਿਕਮੈਂਡੇਸ਼ਨ, ਸਰਪੰਚ ਦੀ ਰਿਕਮੈਂਡੇਸ਼ਨ, ਕੌਂਸਲਰ ਦੀ ਰਿਕਮੈਂਡੇਸ਼ਨ ਚੱਲੂਗੀ। ਜੇ ਤੁਸੀਂ ਸਰਪੰਚ ਤੋਂ ਰਿਕਮੈਂਡ ਕਰਾਉਣਾ, ਸਰਪੰਚ ਤੋਂ ਕਰਾ ਦਿਓ, ਜੇ ਤੁਸੀਂ ਆਪ ਕਰਨੇ ਆਪ ਕਰ ਦਿਓ, ਤੇ ਪਰ ਉਹ ਕੰਮ ਤੇ ਲੱਗ ਜਾਣੇ ਚਾਹੀਦੇ ਬਸ, ਹੈਨਾ। ਫਿਰ ਉਹਨਾਂ ਦੀ ਚੈਕਿੰਗ ਕਰਾਂਗੇ ਫਿਰ ਬਾਅਦ ਚ ਨਾ ਕਿ ਕਿਉਂਕਿ ਕਈ ਵਾਰੀ ਪੁਰਾਣੀਆਂ ਆਦਤਾਂ ਥੋੜ੍ਹੀਆਂ ਜਿਹੀਆਂ ਹੈਂ। ਉਹ ਛੱਡ ਦਿਓ ਪੁਰਾਣੀਆਂ ਆਦਤਾਂ, ਬਾਕੀ ਮੈਂ 5 ਕੀ ਮੈਂ 10 ਕਰ ਦੂੰਗਾ। ਮੈਂ ਤਾਂ ਉਹ ਲੱਗਣਗੇ ਤਾਂ ਪੰਜਾਬ ਦੀ ਧਰਤੀ ਤੇ ਹੀ ਲੱਗਣਗੇ, ਤਾਂ ਸੜਕਾਂ ਤੇ ਹੀ ਲੱਗਣਗੇ, ਤਾਂ ਮੰਡੀਆਂ ਤੇ ਹੀ ਲੱਗਣਗੇ, ਤਾਂ ਸੋਲਰ ਲਾਈਟਾਂ ਤੇ ਹੀ, ਔਰ ਲਾਈਟਾਂ ਵੀ ਤਾਂ ਪੰਜਾਬ 'ਚ ਹੀ ਨੇ। ਸੋ ਮੈਂ ਸਾਰੇ ਪੰਜਾਬ ਨੂੰ ਆਪਣਾ ਮੰਨਦਾ। ਮੈਂ 3.5 ਕਰੋੜ ਲੋਕਾਂ ਦਾ ਕਸਟੋਡੀਅਨ ਆ, ਮੈਂ ਕਿਸੇ 92 ਜਾਂ 95 ਜਾਂ 96 ਦਾ ਕਸਟੋਡੀਅਨ ਨਹੀਂ ਹੈਗਾ। ਜਿਨ੍ਹਾਂ ਨੇ ਮੈਨੂੰ ਵੋਟਾਂ ਨਹੀਂ ਵੀ ਪਾਈਆਂ, ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ ਜਨਾਬ। ਮੈਂ ਕੋਈ ਏਦਾਂ ਕੋਈ ਤੰਗ ਦਿਲੀ ਵਾਲੀ ਰਾਜਨੀਤੀ ਨਹੀਂ ਕਰਦੇ ਕਿ ਐਸ ਗਲੀ ਚੋਂ ਆਪਾਂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ ਇਹਨਾਂ ਦੀਆਂ, ਪੁਲੀਆਂ ਹੀ ਪੱਟਤੀਆਂ ਦੋ, ਜਾਂ ਬਣਾ ਲਓ ਝਾੜੂ ਵਾਲਿਆਂ ਤੋਂ ਲੈ। ਐਂ ਵੀ ਹੋਇਆ ਹੋਇਆ ਜੀ। ਉਹ ਯਾਰ ਕਿਹੜੀ ਗੱਲ ਹੈ, ਤੁਸੀਂ ਅਗਲੀ ਵਾਰ ਜਿੱਤ ਜਿਓ, ਪੁਲੀਆਂ ਪੱਟ ਕੇ ਕਿਹੜੇ ਜਿੱਤ ਜਾਓਗੇ ਫਿਰ, ਠੀਕ ਹੈ ਨਾ। ਸੋ ਤੁਹਾਨੂੰ ਪੈਸਾ ਮਿਲੂਗਾ, ਤੁਸੀਂ ਜਿੱਥੇ ਜਿੱਥੇ ਚਾਹੋਗੇ ਚੰਗੇ ਕੰਮਾਂ ਲਈ ਮੰਤਵ ਵਧੀਆ ਲਿਖ ਕੇ ਦਿਓ ਔਰ ਪੋਜ਼ਿਟਿਵ ਕੰਮਾਂ ਚ। ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਉੱਚੇ ਚੱਕਣ ਦਾ ਕੋਈ ਫਾਇਦਾ ਨਹੀਂ, ਜਿਹੜੇ ਉਹਦੇ ਅੰਦਰ ਨੇ ਉਹ ਬਾਹਰ ਆ ਨਹੀਂ ਸਕਦੇ, ਜਿਹੜੇ ਬਾਹਰ ਨੇ ਉਹ ਅੰਦਰ ਜਾਣਾ ਨਹੀਂ ਚਾਹੁੰਦੇ। ਸੋ ਸ਼ਮਸ਼ਾਨ ਘਾਟਾਂ ਦੀਆਂ ਕੰਧਾਂ ਨੂੰ ਉੱਚੀਆਂ ਚੱਕੀ ਜਾਓ ਕਿਤੇ, ਕਿਤੇ ਲਾਇਬ੍ਰੇਰੀ ਬਣਾ ਦਿਓ, ਸਕੂਲ 'ਚ ਕਮਰੇ ਦੇ ਦਿਓ, ਸਕੂਲ 'ਚ ਕਿਤੇ ਫਰਨੀਚਰ ਹੈ ਨਹੀਂ ਉੱਥੇ ਉਹ ਲਾ ਦਿਓ, ਸੋਲਰ ਲਾਈਟਾਂ ਲਾ ਦਿਓ, ਆਰਓ ਲਾ ਦਿਓ, ਹੈਨਾ। ਸੋ ਜਿਹੜੇ ਕੰਮ ਨਜ਼ਰ ਆਉਣ, ਐਂਬੂਲੈਂਸ ਦੇ ਦਿਓ, ਐਂਬੂਲੈਂਸ ਦੇ ਸਕਦੇ ਹੋ, ਹੈਨਾ। ਐਂਬੂਲੈਂਸ ਮਿਲ ਗਈ ਕਿਸੇ ਪਿੰਡ ਨੂੰ, ਉਹ ਪਿੰਡ ਐਂਬੂਲੈਂਸ ਖੜੀ ਹੈ, ਮੁੰਡੇ ਹੈਗੇ ਨੇ, ਆਪ ਹੀ ਕਲੱਬ ਨੇ ਜਿਹੜੇ ਮੇਨਟੇਨ ਕਰਨ ਨੂੰ ਤਿਆਰ ਨੇ। ਸੋ ਬੰਦਾ ਟਾਈਮ ਨਾਲ ਪਹੁੰਚ ਜੇ ਤੇ ਜ਼ਿੰਦਗੀ ਬਚ ਜਾਂਦੀ ਹੈ। ਸੋ ਮੈਂ ਬੜਾ ਅੱਛਾ ਲੱਗਿਆ ਅੱਜ ਮੈਨੂੰ, ਮੈਂ ਕੋਈ ਸਪੀਚ ਨਹੀਂ ਦਿੱਤੀ, ਮੈਂ ਗੱਲਾਂ ਹੀ ਕੀਤੀਆਂ ਤੁਹਾਡੇ ਨਾਲ। ਤੇ ਬਾਕੀ ਸਾਰਾ ਕੁਝ ਅਮਨ ਨੇ, ਸਾਡੇ ਮੰਤਰੀ ਸਾਹਿਬਾਨਾਂ ਨੇ ਤੇ ਸਾਡੇ, ਮੈਂ ਆ ਨਹੀਂ ਪੜ੍ਹਨਾ ਜਿਹੜਾ ਲਿਖਿਆ ਹੋਇਆ, ਮੈਂ ਤਾਂ ਸਿਰਫ ਇਹੀ ਕਹੂੰਗਾ ਕਿ ਪੰਜਾਬ ਰੰਗਲਾ ਬਣੂਗਾ ਔਰ ਤੁਹਾਡਾ ਸਹਿਯੋਗ ਚਾਹੀਦਾ ਸਾਰਿਆਂ ਦਾ, ਔਰ ਤੁਸੀਂ ਸਹਿਯੋਗ ਦੇ ਵੀ ਰਹੇ ਹੋ, ਕਿਉਂਕਿ ਮੈਂ ਇਹ ਨਹੀਂ ਕਹਿੰਦਾ ਕਿ ਵਿਰੋਧੀ ਧਿਰ ਜਿਹੜੀ ਹੈ ਉਹ ਨਾ ਹੋਵੇ ਜਾਂ ਉਹਨੂੰ ਬੋਲਣ ਨਾ ਦਿਓ। ਵੱਧ ਤੋਂ ਵੱਧ ਟਾਈਮ ਸਪੀਕਰ ਸਾਹਿਬ ਤੁਸੀਂ ਇਹਨਾਂ ਨੂੰ ਦਿੰਦੇ ਹੋ, ਉੱਥੋਂ ਕੁਝ ਆਈਡੀਆਜ਼ ਵੀ ਆਉਂਦੇ ਨੇ, ਕੁਝ ਜਿਸ ਤਰ੍ਹਾਂ ਜਰਾਣਾ ਸਾਹਿਬ ਨੇ ਕਿਹਾ ਹੈ, ਉਹ ਜਿਹੜਾ ਬਜਟ ਦਾ ਤੁਸੀਂ ਜਵਾਬ ਦਿੱਤਾ ਹੈ, ਤੇ ਬੜੇ ਅੱਛੇ ਆਈਡੀਆਜ਼ ਵੀ ਆਉਂਦੇ ਨੇ, ਕਿਉਂਕਿ ਤੁਸੀਂ ਵੀ ਲੋਕਾਂ ਨੂੰ ਮਿਲਦੇ ਹੋ, ਅਸੀਂ ਵੀ ਲੋਕਾਂ ਨੂੰ ਮਿਲਦੇ ਹਾਂ। ਸਾਡੇ ਵਾਲੇ ਲੋਕ ਹੋ ਸਕਦਾ ਥੋੜਾ ਜਿਹਾ ਤਾਰੀਫਾਂ ਵਾਲੇ ਜ਼ਿਆਦਾ ਹੁੰਦੇ ਨੇ, ਬਹੁਤ ਵਧੀਆ ਚੱਲ ਰਿਹਾ ਜੀ, ਕਮਾਲ ਹੋਈ ਪਈ ਹੈ ਜੀ, ਬਸ ਕਮਾਲ। ਤੁਹਾਡੇ ਥੋੜਾ ਜਿਹਾ ਕ੍ਰਿਟਿਕ ਵੀ ਹੋਣਗੇ, ਯਾਰ ਆਹ ਤਾਂ ਕਰਵਾ ਦਿਓ, ਯਾਰ ਆਹ ਨਹੀਂ ਹੋਇਆ, ਆਹ ਨਹੀਂ ਹੋਇਆ, ਤੁਸੀਂ ਸਾਨੂੰ ਦੱਸ ਦਿਓ, ਆਪਾਂ ਕਰ ਦਾਂਗੇ, ਪੰਜਾਬ ਬਣ ਜਾਊਗਾ। ਬਾਕੀ 27 ਚ ਯਾਰੀ ਦੋਸਤੀ ਪੱਕੀ, ਰਿਜ਼ਲਟ ਆਪੋ ਆਪਣੇ, ਠੀਕ ਹੈ। 27 ਚ ਤੁਸੀਂ ਆਪਦਾ ਮੈਨੀਫੈਸਟੋ ਲੈ ਕੇ ਜਾਇਓ, ਅਸੀਂ ਆਪਣਾ ਮੈਨੀਫੈਸਟੋ ਲੈ ਕੇ ਜਾਵਾਂਗੇ। ਪਬਲਿਕ ਜਿਹਨੂੰ ਪਿਆਰ ਕਰੂਗੀ, ਜਿਹਨੂੰ ਚੰਗਾ ਸਮਝੂਗੀ, ਉਹਨੂੰ ਚੁਣ ਲੈਣਗੇ। ਸੋ ਐਸੀ ਕੋਈ ਗੱਲ ਨਹੀਂ, ਕਦੇ ਵੀ ਅਸੀਂ ਕਦੇ ਕੋਈ ਇਸ ਤਰ੍ਹਾਂ ਦੀ ਤੰਗ ਦਿਲੀ ਵਾਲੀ ਰਾਜਨੀਤੀ ਨਹੀਂ ਕੀਤੀ।